ਹਾਂਜੀ, ਜੇ ਤੁਹਾਡੇ ਵੀ ਪਰਿਵਾਰ ਚੋਂ ਕਿਸੇ ਵੀ ਜੀਅ ਦੇ ਗੋਡੇ ਬਦਲਾਉਣਾ ਚਾਹੁੰਦੇ ਹੋ ਤਾਂ ਇਹ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖ ਲਿਓ। ਮੈਂ ਹੋਰ ਵੀਡੀਓ ਵੀ ਆਪਦੇ ਚੈਨਲ ਦੇ ਉੱਤੇ ਲੈ ਕੇ ਆਵਾਂਗਾ, ਜਿਹਦੇ ਵਿੱਚ ਤੁਹਾਨੂੰ ਪ੍ਰੋਪਰ ਹਰ ਇੱਕ ਜਾਣਕਾਰੀ ਬਿਲਕੁਲ ਸਹੀ ਮਿਲੂਗੀ। ਕੋਈ ਵੀ ਜਾਣਕਾਰੀ ਗਲਤ ਇਸ ਚੈਨਲ ਦੇ ਉੱਤੇ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗੀ। ਮੈਂ ਮਾਤਾ ਨੂੰ ਲੈ ਕੇ ਗਿਆ ਸੀ ਏਮਸ ਹਸਪੀਟਲ ਬਠਿੰਡਾ। ਇੱਕ ਵਾਰੀ ਹਰਸਿਮਰਤ ਕੌਰ ਬਾਦਲ, ਬਾਦਲ ਪਰਿਵਾਰ ਦਾ ਧੰਨਵਾਦ ਜ਼ਰੂਰ ਬਣਦਾ ਹੈ। ਉਹਨਾਂ ਨੇ ਇਸ ਹਸਪੀਟਲ ਦਾ ਨਿਰਮਾਣ ਜੋ ਬਠਿੰਡਾ ਦੇ ਵਿੱਚ ਕਰਵਾਇਆ ਹੈ, ਉਹਦੇ ਨਾਲ ਬਹੁਤ ਲੱਖਾਂ ਹਜ਼ਾਰਾਂ ਜੋ ਲੋਕਾਂ ਨੂੰ, ਅਲੱਗ-ਅਲੱਗ ਸਟੇਟ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਲਾਭ ਮਿਲਿਆ ਹੈ। 5 ਲੱਖ ਵਾਲਾ ਕਾਰਡ ਇੱਥੇ ਤੁਹਾਡਾ ਆਸਾਨੀ ਨਾਲ ਬਣ ਵੀ ਜਾਂਦਾ ਮੌਕੇ 'ਤੇ, ਅਤੇ ਜਿਹੜੇ ਤੁਹਾਡੇ ਕਾਰਡ ਬਣੇ ਹੋਏ ਹਨ ਉਹ ਮੌਕੇ 'ਤੇ ਚੱਲ ਵੀ ਜਾਂਦੇ ਨੇ, ਕਿਉਂਕਿ ਬਾਕੀ ਸਾਰੇ ਹਸਪੀਟਲਾਂ ਦੇ ਵਿੱਚ ਕਾਰਡ ਬੰਦ ਕੀਤੇ ਜਾ ਰਹੇ ਨੇ ਜਾਂ ਉਹਨਾਂ 'ਤੇ ਪੈਸੇ ਨਹੀਂ ਆ ਰਹੇ, ਉਹਨਾਂ ਦੇ ਵਿੱਚ ਜੋ ਲੋਕ ਪੇਸ਼ੈਂਟ ਨੇ ਉਹ ਬਹੁਤ ਜ਼ਿਆਦਾ ਹੋ ਚੁੱਕੇ ਨੇ, ਇਸ ਕਰਕੇ ਤੁਹਾਡੀ ਵਾਰੀ ਕਾਫੀ ਲੇਟ ਆਉਂਦੀ ਹੈ। ਇੱਥੇ ਹਸਪੀਟਲ 'ਚ ਤੁਹਾਨੂੰ ਇੱਦਾਂ ਦੀ ਕੋਈ ਸਮੱਸਿਆ ਦੇਖਣ ਨੂੰ ਨਹੀਂ ਮਿਲਦੀ। ਤੁਹਾਡੀ ਵਾਰੀ ਵੀ ਜਲਦੀ ਆ ਜਾਂਦੀ ਹੈ ਅਤੇ ਤੁਹਾਨੂੰ ਅਪਰੂਵਲ ਵੀ ਨਾਲ ਦੀ ਨਾਲ ਹੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਮਿਲ ਜਾਂਦੇ ਨੇ। ਹਾਂਜੀ, ਜੇ ਤੁਸੀਂ ਗੋਡਿਆਂ ਦਾ ਆਪਰੇਟ ਕਾਰਡ ਦੇ ਉੱਤੇ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਏਮਸ ਹਸਪੀਟਲ ਬਠਿੰਡਾ ਦੇ ਵਿੱਚ ਜਾ ਕੇ ਕਰਵਾ ਸਕਦੇ ਹੋ। ਮਰੀਜ਼ ਦੀ OPD ਤੋਂ ਲੈ ਕੇ ਆਪਰੇਸ਼ਨ ਥੀਏਟਰ ਤੱਕ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲ ਜਾਊਗੀ, ਤਾਂ ਜੋ ਤੁਹਾਨੂੰ ਵੀ ਜੇ ਗੋਡੇ ਚੇਂਜ ਕਰਵਾਉਣੇ ਨੇ ਆਪਦੇ ਕਿਸੇ ਪਰਿਵਾਰਕ ਮੈਂਬਰ ਦੇ, ਆਸਾਨੀ ਹੋ ਜਾਵੇ ਇਸ ਵੀਡੀਓ ਰਾਹੀਂ ਦੇਖ ਕੇ ਵੀ ਇਹ ਪੂਰਾ ਪ੍ਰੋਸੈਸ ਕਿਵੇਂ ਹੈ। ਇਹਨੂੰ ਮੈਂ ਦੋ ਜਾਂ ਤਿੰਨ ਭਾਗਾਂ ਦੇ ਵਿੱਚ ਵੀਡੀਓ ਨੂੰ ਵੰਡਿਆ ਹੈ, ਕਿਉਂਕਿ ਵੀਡੀਓ ਦੀ ਲੈਂਥ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ। ਹਾਂਜੀ, ਪਹਿਲਾਂ ਤੁਸੀਂ OPD ਵਿੱਚ ਜਾ ਕੇ ਉੱਥੋਂ ਸਲਿੱਪ ਲੈ ਲੈਣੀ ਹੈ। 10 ਰੁਪਏ ਤੁਹਾਡੇ ਕਾਊਂਟਰ ਦੇ ਉੱਤੇ ਲੱਗਦੇ ਹੈ। ਇੱਥੇ ਧਿਆਨ ਦੇਣ ਯੋਗ ਗੱਲ ਇਹ ਹੈ, ਹਸਪੀਟਲ ਜਿੰਨਾ ਵੱਡਾ ਵੀ ਹੈ ਤਾਂ ਲੋਕਾਂ ਦਾ ਰਸ਼ ਵੀ ਉਨਾ ਹੀ ਜ਼ਿਆਦਾ ਤੁਹਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ। ਅਤੇ OPD 'ਚ ਤੁਹਾਡੀ ਲਾਈਨ ਲੱਗਦੀ ਹੈ, ਲਾਈਨਾਂ ਦੇ ਵਿੱਚ ਤੁਹਾਨੂੰ ਘੰਟਾ ਅੱਧਾ ਘੰਟਾ ਤੁਹਾਡਾ ਲੰਘ ਜਾਂਦਾ ਹੈ। ਉਸ ਤੋਂ ਬਾਅਦ ਤੁਹਾਡੀ ਜੋ ਸਲਿੱਪ ਮਿਲਦੀ ਹੈ ਤਾਂ ਤੁਸੀਂ ਡਾਕਟਰ ਦੇ ਕੋਲ ਜਾਣਾ ਹੈ। ਡਾਕਟਰ ਸਾਹਿਬਾਨ ਤੁਹਾਨੂੰ ਪੁੱਛਣਗੇ, ਤੁਹਾਡਾ ਚੈੱਕਅਪ ਕੀਤਾ ਜਾਊਗਾ। ਤੁਸੀਂ ਉਹਨਾਂ ਨੂੰ ਪੁਰਾਣੀਆਂ ਰਿਪੋਰਟਾਂ ਆਪਦੀਆਂ ਦਿਖਾ ਸਕਦੇ ਹੋ ਵੀ ਐਕਸਰੇ ਜਿਹੜੇ ਤੁਹਾਡੇ ਗੋਡੇ ਦੇ ਕਰਵਾਏ ਹੋਏ ਨੇ, ਤਾਂ ਉਹ ਤੁਹਾਨੂੰ ਟੈਸਟ ਲਿਖ ਕੇ ਦੇਣਗੇ। ਹਸਪੀਟਲ ਦੇ ਅੰਦਰ ਹੀ ਲੈਬੋਰਟਰੀ ਹੈ। OPD slip ਜਿੱਥੋਂ ਤੁਸੀਂ ਲਈ ਹੈ, ਦੁਬਾਰਾ ਤੁਸੀਂ ਉੱਥੇ ਜਾ ਕੇ ਕਾਊਂਟਰ 'ਤੇ ਫੀਸ ਭਰ ਕੇ ਲੈਬੋਰਟਰੀ ਦੇ ਵਿੱਚ ਜਾ ਕੇ ਟੈਸਟ ਕਰਵਾ ਸਕਦੇ ਹੋ। ਤੁਸੀਂ ਕਿਤੋਂ ਵੀ ਬਾਹਰ ਤੁਹਾਨੂੰ ਜਾਣ ਦੀ ਜ਼ਰੂਰਤ ਨਹੀਂ ਹੈਗੀ। ਕੋਈ ਵੀ ਟੈਸਟ ਤੁਹਾਡਾ ਇੱਦਾਂ ਦਾ ਨਹੀਂ ਵੀ ਜਿਹੜਾ ਬਾਹਰ ਜਾ ਕੇ ਹੋਊਗਾ। ਇਹ ਹਸਪੀਟਲ ਇੰਨਾ ਜ਼ਿਆਦਾ ਵਧੀਆ ਹੈ ਵੀ ਤੁਹਾਡੇ ਸਾਰੇ ਟੈਸਟ ਹਸਪੀਟਲ ਦੇ ਅੰਦਰ ਹੀ ਹੋਣਗੇ ਅਤੇ ਤੁਹਾਡਾ ਜੋ ਰਿਜ਼ਲਟ ਆ, 24 ਘੰਟੇ ਬਾਅਦ ਜਿੱਥੇ ਤੁਸੀਂ ਪੇਮੈਂਟ ਭਰੀ ਆ OPD counter 'ਤੇ, ਉੱਥੇ ਹੀ ਤੁਹਾਡਾ ਰਿਜ਼ਲਟ ਤੁਹਾਨੂੰ ਦੇਖਣ ਨੂੰ ਮਿਲ ਜਾਵੇਗਾ। ਤੁਸੀਂ ਉਹ ਰਿਪੋਰਟ ਲੈ ਕੇ 24 ਘੰਟਿਆਂ ਬਾਅਦ ਡਾਕਟਰ ਸਾਹਿਬ ਨੂੰ ਮਿਲ ਸਕਦੇ ਹੋ। ਜਿਹੜੀ ਇੱਥੇ ਖਾਸ ਗੱਲ ਇੱਕ ਇਹ ਵੀ ਹੈ, ਜਿਹੜੀ ਤੁਹਾਡੀ ਸਲਿੱਪ ਹੈ ਇਹ 6 ਮਹੀਨਿਆਂ ਲਈ ਵੈਲਿਡ ਰਹਿੰਦੀ ਹੈ ਅਤੇ ਤੁਹਾਡਾ ਜੋ ਟਾਈਮ ਆ ਡਾਕਟਰ ਸਾਹਿਬ ਨੂੰ ਮਿਲਣ ਦਾ, ਉਹ ਸ਼ਾਮ ਨੂੰ 5 ਵਜੇ ਤੱਕ ਹੈ। ਨਹੀਂ ਤਾਂ ਜ਼ਿਆਦਾਤਰ ਹਸਪੀਟਲਾਂ ਦੇ ਵਿੱਚ, ਸਿਵਲ ਹਸਪੀਟਲ ਜਿੰਨੇ ਵੀ ਨੇ ਆਪਣੇ ਜੋ ਪੰਜਾਬ ਸਰਕਾਰ ਦੇ ਅੰਡਰ ਆਉਂਦੇ ਆ, ਉਹਨਾਂ 'ਤੇ 1:30 ਜਾਂ 2 ਵਜੇ ਤੱਕ ਹੀ ਡਾਕਟਰ ਆਪਾਂ ਨੂੰ ਦੇਖਣ ਨੂੰ ਮਿਲਦੇ ਹੈ। ਇੱਥੇ ਇੱਦਾਂ ਦਾ ਕੁਛ ਨਹੀਂ, ਇੱਥੇ 5 ਵਜੇ ਤੱਕ ਡਾਕਟਰ ਸਾਹਿਬਾਨ ਤੁਹਾਨੂੰ ਮਿਲਦੇ ਹੈ, ਤੁਹਾਡੇ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕਰਦੇ ਨੇ। ਸਟਾਫ ਬਹੁਤ ਜ਼ਿਆਦਾ ਵਧੀਆ ਇੱਥੋਂ ਦਾ।
ਤੇ ਜੋ ਸਿਕਿਉਰਿਟੀ ਗਾਰਡ ਵੀਰ ਨੇ, ਉਹ ਵੀ ਇੱਥੇ ਦੇ ਕਾਫੀ ਜ਼ਿਆਦਾ ਵਧੀਆ ਨੇ। ਉਹਨਾਂ ਦਾ ਵੀ ਜੋ ਨੇਚਰ ਹੈ ਕਾਫੀ ਵਧੀਆ ਹੈ, ਹਰ ਇੱਕ ਨੂੰ ਵਧੀਆ ਉਹ ਜਾਣਕਾਰੀ ਦਿੰਦੇ ਹੈ। ਜੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਆਉਂਦੀ ਹੈ ਤਾਂ ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ। ਉਹ ਤੁਹਾਨੂੰ ਪ੍ਰੋਪਰ ਜਿੱਥੇ ਵੀ ਤੁਸੀਂ ਕਮਰੇ 'ਚ ਜਾਣਾ ਹੈ, ਉੱਥੇ ਤੁਹਾਨੂੰ ਭੇਜ ਦਿੰਦੇ ਹੈ, ਕਿਉਂਕਿ ਹਸਪੀਟਲ ਬਹੁਤ ਜ਼ਿਆਦਾ ਵੱਡਾ ਹੋਣ ਕਰਕੇ ਇੱਥੇ ਰੂਮ ਬਹੁਤ ਜ਼ਿਆਦਾ ਨੇ ਅਤੇ ਜੋ ਬਜ਼ੁਰਗ ਨੇ ਮਰੀਜ਼ਾਂ ਨਾਲ ਆਉਂਦੇ ਨੇ, ਉਹ ਕਾਫੀ ਜ਼ਿਆਦਾ ਇੱਥੇ ਉਲਝ ਵੀ ਜਾਂਦੇ ਆ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰੂੰਗਾ ਵੀ ਬਜ਼ੁਰਗਾਂ ਨਾਲ ਜ਼ਰੂਰ ਆਓ, ਜਿਹੜੇ ਆਪਦੇ ਨੌਜਵਾਨ ਘਰੇ ਹੈਗੇ ਮੁੰਡੇ ਕੁੜੀਆਂ, ਉਹ ਜ਼ਰੂਰ ਆਉਣ, ਕਿਉਂਕਿ ਇੱਥੇ ਲੋਕਾਂ ਦਾ ਰਸ਼ ਜ਼ਿਆਦਾ ਹੋਣ ਕਾਰਨ ਅਤੇ ਹਸਪੀਟਲ ਵੱਡਾ ਹੋਣ ਕਾਰਨ ਕਈ ਵਾਰ ਪਤਾ ਨਹੀਂ ਚੱਲਦਾ ਵੀ ਕਿੱਧਰਲੀ ਸਾਈਡ ਜਾਣਾ ਅਤੇ ਕਿੱਧਰਲੀ ਸਾਈਡ ਆਉਣਾ ਹੈ, ਕਿਉਂਕਿ ਸਾਰਾ ਹਸਪੀਟਲ ਦੀ ਜੋ ਇਮਾਰਤ ਹੈ ਇੱਕੋ ਤਰ੍ਹਾਂ ਦੀ ਹੈ। ਲਿਫਟਾਂ ਦਾ ਵੀ ਬਹੁਤ ਪ੍ਰਬੰਧ ਹੈ, ਤੁਹਾਨੂੰ ਵੀਲ ਚੇਅਰ ਵੀ ਮਿਲਦੀ ਹੈ, ਜਿੰਨੀਆਂ ਵੀ ਸਹੂਲਤਾਂ ਨੇ, ਪਾਣੀ ਪੀਣ ਵਾਲੀ, ਵਾਸ਼ਰੂਮ ਸਾਰਾ, ਤੁਸੀਂ ਵਾਸ਼ਰੂਮ ਤੱਕ ਵੀ ਸਾਰਾ ਏਸੀ ਹੈ, ਜਿੱਥੇ ਮਰਜ਼ੀ ਬੈਠੋ, ਹਰ ਇੱਕ ਚੀਜ਼ ਤੁਹਾਨੂੰ ਪ੍ਰੋਪਰ ਇੱਥੇ ਦੇਖਣ ਨੂੰ ਮਿਲਦੀ ਹੈ ਅਤੇ ਸਾਫ਼ ਸੁਥਰਾ ਹਸਪੀਟਲ ਹੈ। ਤੇ ਡਾਕਟਰ ਸਾਹਿਬਾਨ ਤੁਹਾਨੂੰ ਟੈਸਟ ਲਿਖ ਕੇ ਦੇਣਗੇ, ਉਹ ਟੈਸਟ ਤੁਹਾਡੇ ਜਦੋਂ ਆ ਜਾਣਗੇ ਤਾਂ ਉਹ ਤੁਹਾਨੂੰ ਇੱਕ ਉੱਪਰ 4110 ਰੂਮ ਹੈ, ਉੱਥੇ ਤੁਹਾਨੂੰ ਭੇਜਣਗੇ। ਉੱਥੇ ਉਹ ਮੈਡਮ ਤੁਹਾਨੂੰ ਪੁੱਛਣਗੇ ਵੀ ਤੁਹਾਡੇ ਕਿੰਨੇ ਪਹਿਲਾਂ ਆਪਰੇਟ ਹੋਏ ਆ, ਕਿੰਨੇ ਤੁਹਾਡੇ ਜੋ ਬੇਹੋਸ਼ੀ ਵਾਲੇ ਇੰਜੈਕਸ਼ਨ ਨੇ ਉਹ ਲੱਗੇ ਨੇ। ਉਹ ਰਿਕਮੈਂਡ ਕਰਨਗੇ ਆਪਰੇਟ ਲਈ। ਜਦੋਂ ਉਹ ਰਿਕਮੈਂਡ ਕਰ ਦੇਣਗੇ ਆਪਰੇਸ਼ਨ ਲਈ ਤਾਂ ਤੁਹਾਨੂੰ ਇੱਕ ਡੇਟ ਦੇ ਦਿੱਤੀ ਜਾਊਗੀ। ਸੋਮਵਾਰ, ਬੁੱਧਵਾਰ, ਸ਼ੁੱਕਰਵਾਰ, ਇਹ 3 ਦਿਨ ਆਪਰੇਟ ਹੁੰਦੇ ਆ। ਤਾਂ ਤੁਹਾਨੂੰ 2 ਦਿਨ ਪਹਿਲਾਂ ਉੱਥੇ ਐਡਮਿਟ ਕਰ ਲਿਆ ਜਾਂਦਾ ਹੈ। ਐਡਮਿਟ ਕਰਕੇ ਤਾਂ ਤੁਹਾਡਾ ਪ੍ਰੋਪਰ ਉੱਥੇ ਚੈੱਕਅਪ ਕੀਤਾ ਜਾਂਦਾ ਹੈ। ਜੇ ਉਹ ਤੁਹਾਡੀ ਸਮੱਸਿਆ ਠੀਕ ਹੁੰਦੀ ਹੈ ਜਾਂ ਬੀਪੀ ਵੱਧਦਾ, ਸ਼ੂਗਰ ਹੈ, ਤਾਂ ਤੁਹਾਡਾ ਆਪਰੇਟ ਕਰ ਦਿੱਤਾ ਜਾਂਦਾ, ਨਹੀਂ ਤਾਂ ਤੁਹਾਨੂੰ ਦਵਾਈ ਲਿਖ ਕੇ ਦੇ ਦਿੱਤੀ ਜਾਂਦੀ ਹੈ। ਤਾਂ ਤੁਸੀਂ ਜਦੋਂ ਪ੍ਰੋਪਰ ਤਰੀਕੇ ਨਾਲ ਠੀਕ ਹੋ ਜਾਂਦੇ ਹੋ ਤਾਂ ਤੁਸੀਂ ਆ ਕੇ ਆਪਦਾ ਆਪਰੇਟ ਕਰਵਾ ਸਕਦੇ ਹੋ। ਬਸ ਇੰਨਾ ਹੈ ਵੀ ਜਿਹੜਾ ਮਰੀਜ਼ ਦੇ ਨਾਲ ਪਰਸਨ ਜਾਂਦਾ ਹੈ, ਉਹ ਆਪਦਾ, ਜੇ ਤੁਹਾਨੂੰ 3 ਦਿਨ ਕਹੇ ਜਾਂਦੇ ਨੇ ਤਾਂ ਹਫਤਾ ਮੰਨ ਕੇ ਚੱਲੋ, ਹਫਤਾ ਤੁਹਾਡਾ ਇਸ ਹਸਪੀਟਲ ਦੇ ਵਿੱਚ ਬੜਾ ਆਸਾਨੀ ਨਾਲ ਲੱਗ ਜਾਂਦਾ ਹੈ ਤੇ ਜਿਹੜੀ ਵੀ ਚੀਜ਼ ਹੈ ਉਹ ਤੁਹਾਨੂੰ ਖੁਦ ਆਪ ਕਰਨੀ ਪਵੇਗੀ। ਹਾਂਜੀ, ਕੋਈ ਵੀ ਸਟਾਫ ਵਾਲਾ ਤੁਹਾਡੀ ਚੀਜ਼ 'ਚ ਕੋਈ ਹੈਲਪ ਨਹੀਂ ਕਰੇਗਾ। ਜੇ ਤੁਸੀਂ ਕੋਈ ਦਵਾਈ ਲੈ ਕੇ ਆਉਣੀ ਹੈ, ਕੋਈ ਫਾਈਲ ਤੱਕ ਹੈ, ਹਰ ਇੱਕ ਚੀਜ਼ ਤੁਹਾਨੂੰ ਆਪ ਜਾ ਕੇ ਲੈ ਕੇ ਆਉਣੀ ਪਊਗੀ। ਜੇ ਵੀਲ ਚੇਅਰ ਤੋਂ ਲੈ ਕੇ ਜੇ ਮਰੀਜ਼ ਨੂੰ ਕਿਤੇ ਲੈ ਕੇ ਵੀ ਜਾਣਾ ਤਾਂ ਉਹ ਸਭ ਕੁਝ ਤੁਹਾਨੂੰ ਖੁਦ ਆਪ ਕਰਨਾ ਪਵੇਗਾ। ਇਹ ਚੀਜ਼ਾਂ ਨੂੰ ਤੁਸੀਂ ਧਿਆਨ ਵਿੱਚ ਰੱਖਦੇ ਹੋਏ ਆਪਦੀ ਮਾਤਾ ਦਾ ਆਪਰੇਟ ਕਰਵਾ ਸਕਦੇ ਹੋ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਦੱਸੂੰਗਾ ਵੀ ਕਾਰਡ ਤੇ ਕਿਵੇਂ ਕਾਰਡ ਨੂੰ ਅਪਰੂਵ ਕਰਵਾਉਣਾ, ਕਿਹੜੀ ਵਿੰਡੋ ਤੇ ਜਾਣਾ, ਕਿਹੜੇ ਤੁਹਾਨੂੰ ਬੈੱਡ ਮਿਲਦੇ ਹਨ, ਕਿੱਥੇ ਤੁਹਾਨੂੰ ਰੱਖਿਆ ਜਾਂਦਾ ਹੈ, ਹਰ ਇੱਕ ਇਨਫੋਰਮੇਸ਼ਨ ਥੀਏਟਰ ਤੱਕਰ ਤੇ ਉਸ ਤੋਂ ਬਾਅਦ ਦਾ ਕੀ ਪ੍ਰੋਸੈਸ ਹੈ, ਕਿਵੇਂ ਐਕਸਰਸਾਈਜ਼ ਕਰਵਾਈ ਜਾਂਦੇ ਨੇ, ਤੁਹਾਨੂੰ ਅਗਲੀ ਵੀਡੀਓ 'ਚ ਦੇਖਣ ਨੂੰ ਮਿਲ ਜਾਊਗਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਇਓ ਜੀ। ਧੰਨਵਾਦ ਜੀ।